ਡੱਲੇਵਾਲ ਸਾਹਿਬ ਦੀ ਸਿਹਤ ਹੈ ਜਿਹੜੀ, ਉਸ ਦੀ ਹਾਲਾਤ ਕਿਹੋ ਜਿਹੇ ਹੋਣਗੇ, ਉਦੋਂ ਸਾਡੇ ਟਰੈਕਟਰਾਂ ਦਾ ਮੂੰਹ ਕਿੱਧਰ ਨੂੰ ਕਰਨਾ ਪੈਣਾ ਹੈ, ਇਹ ਗੱਲ ਅਸੀਂ ਦੋਨੇ ਫੋਰਮਾਂ ਨੇ ਆਪ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਰੱਖੀ ਹੋਈ ਸੀਗੀ। ਹੁਣ ਜਿਹੜੀ ਉਸ ਸਥਿਤੀ ਨੂੰ ਦੇਖਦਿਆਂ ਹੋਇਆਂ ਡੱਲੇਵਾਲ ਸਾਹਿਬ, ਚੌਥਾ ਜਿਹੜੇ ਸਾਡੇ ਨੇੜੇ ਟਰੈਕਟ, ਜਿਹੜੇ ਪਿੰਡਾਂ ਦੇ ਵੱਡੇ ਰੋਡ, ਉਹਨਾਂ ਤੇ ਜਾ ਕੇ ਜਿਹੜਾ ਸਾਡਾ ਵੱਡੇ ਹਾਈਵੇ ਤੇ ਜਿਹੜੀ ਵੱਡੀਆਂ ਰੋਡ ਪੈਂਦੇ ਨੇ, ਜਿਹੜੇ ਉਹ ਪਿੰਡ ਟਰੈਕਟ ਲੈ ਕੇ ਉੱਥੇ ਟਰੈਕਟ ਖੜਾਉਣਗੇ ਬਾਰਾਂ ਤੋਂ ਡੇਢ ਵਜੇ ਤੱਕ। ਬਾਰਾਂ ਤੋਂ ਡੇਢ ਵਜੇ ਪੂਰੇ ਭਾਰਤ 'ਚ ਇਹ ਸਾਡੇ ਟਰੈਕਟ ਘਰਾਂ 'ਚ ਨਹੀਂ ਦਿਸਣਗੇ, ਸੜਕਾਂ ਤੇ ਦਿਸਣਗੇ। ਪੰਜਵਾਂ
ਪੰਜਵਾਂ ਬੀਜੇਪੀ
ਪੰਜਵਾਂ ਬੀਜੇਪੀ ਦੇ ਜਿਹੜੇ ਵੱਡੇ ਬੀਜੇਪੀ ਦੇ ਲੀਡਰ ਨੇ, ਕੋਈ ਐਮਪੀ ਹੈ, ਕੋਈ ਐਮਐਲਏ ਹੈ, ਕੋਈ ਪ੍ਰਧਾਨ ਹੈ, ਪੰਜ ਥਾਵਾਂ ਤੇ ਅਸੀਂ ਜਾਂ ਉਹਨਾਂ ਦੇ ਦਫ਼ਤਰ ਨੇ ਜ਼ਿਲ੍ਹੇ ਲੈਵਲ ਦੇ ਜਾਂ ਪੰਜਾਬ ਲੈਵਲ ਦੇ, ਪੰਜ ਨਿਸ਼ਾਨਿਆਂ ਤੇ ਸਾਡੇ ਟਰੈਕਟਰਾਂ ਦੇ ਮੂੰਹ ਹੋਣਗੇ ਉੱਤੇ।
ਜਾਂ ਮੁਖਿਆਲਿਆ।
ਜਿਹੜੀ ਲੜਾਈਆਂ ਤੇ ਅਸੀਂ ਲੜ ਰਹੇ ਹਾਂ, ਜਿਹੜੀਆਂ ਡਿੱਕਾਂ ਬਣੀਆਂ ਨੇ, ਜਿਹੜੀਆਂ ਨੇ ਸਾਡੀ ਜ਼ਮੀਨ ਖੋਹਣੀ ਹੈ, ਜਿਹਦੇ ਤਹਿਤ ਭਾਰਤ ਸਰਕਾਰ ਕੋਈ ਫੈਸਲਾ ਨਹੀਂ ਲੈ ਸਕਦੀ, ਜਾਣੇ ਉਹਨਾਂ ਦੇ ਅਧੀਨ ਹੈ, ਉਹਨਾਂ ਤੋਂ ਆਜ਼ਾਦ ਕਰਵਾਉਣ ਵਾਸਤੇ ਇਹ ਸਾਡੇ ਦੋਨੇ ਫੋਰਮਾਂ ਦੇ ਜਿਹੜੇ ਪ੍ਰੋਗਰਾਮ ਹੈ, ਛੱਬੀ ਤਰੀਕ ਨੂੰ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਜਿੱਥੇ ਵੀ ਕਿਤੇ ਬੀਜੇਪੀ ਦਾ ਐਮਪੀ, ਐਮਐਲਏ ਜਾਂ ਉਹਨਾਂ ਦਾ ਦਫ਼ਤਰ, ਉੱਥੇ ਟਰੈਕਟ ਖੜਨਗੇ, ਵੱਡੇ ਟੋਲ ਪਲਾਜ਼ਿਆਂ ਤੇ ਟਰੈਕਟ ਖੜਨਗੇ, ਤੀਜਾ ਸੈਲੋ ਦੇ ਉੱਥੇ ਖੜਨਗੇ, ਚੌਥਾ ਮੌਲਾਂ ਤੇ ਖੜਨਗੇ। ਨੇੜੇ ਜਿਹੜੇ ਪਿੰਡਾਂ ਦੇ ਕੋਈ ਇਹ ਦੂਰ ਹੈ, ਮੰਨ ਲਓ ਬੀਜੇਪੀ ਦਾ ਦਫ਼ਤਰ ਦੂਰ ਹੈ, ਸੈਲੋ ਹੈ ਨਹੀਂ ਜਾਂ ਟੋਲ ਪਲਾਜ਼ਾ ਨੇੜੇ ਨਹੀਂ, ਉਹ ਆਪਦੇ ਪਿੰਡਾਂ ਚੋਂ ਕੱਢ ਕੇ ਸੜਕਾਂ ਤੇ ਲਿਆ ਕੇ ਟਰੈਕਟ ਖੜਨਗੇ। ਇਹ ਸਾਡੇ ਖੇਤੀ ਨਾਲ ਸੰਬੰਧਿਤ ਸਾਡੇ ਸੰਦ ਨੇ। ਇਹ ਛੱਬੀ ਤਰੀਕ ਨੂੰ ਪੂਰੇ ਭਾਰਤ ਵਿੱਚ ਹਰੇਕ ਸਟੇਟ ਦੇ ਵਿੱਚ ਇਹ ਸਾਡੇ ਘਰਾਂ ਚੋਂ ਟਰੈਕਟ ਬਾਹਰ ਆਉਣਗੇ, ਬਾਰਾਂ ਤੋਂ ਡੇਢ ਵਜੇ ਤੱਕ ਉੱਥੇ ਰੁਕਣਗੇ। ਉੱਥੇ ਜਿਹੜੇ ਸਾਡੇ ਬੁਲਾਰੇ ਆ, ਅਸੀਂ ਕਿਉਂ ਟਰੈਕਟ ਬਾਹਰ ਕੱਢੇ ਨੇ, ਅੱਜ ਸਾਡੇ ਇਹਨਾਂ ਦੇ ਮੂੰਹ ਸਰਕਾਰ ਨੂੰ ਜਿਹੜੇ ਡੀਸੀ ਐਸਡੀ ਮੈਂ ਉਧਰੋਂ ਛੱਡ ਕੇ ਇਹਨਾਂ ਕੰਨੀ ਕਿਉਂ ਹੋਏ ਨੇ, ਉਹ ਸਾਰੇ ਸਾਡੇ ਆਗੂ ਬੋਲਣਗੇ ਕਿ ਇਹ ਸਰਕਾਰਾਂ ਉਹਨਾਂ ਦੇ ਅਧੀਨ ਆ ਕੇ ਸਾਡੀਆਂ ਜ਼ਮੀਨਾਂ ਤੇ ਜਿਹੜਾ ਹਮਲਾ ਹੈ ਕਰਨਾ ਆਉਣ ਵਾਲੇ ਦਿਨਾਂ 'ਚ, ਇਹਨਾਂ ਨਾਲ ਸਾਡੀ ਜਿਹੜੀ ਲੜਾਈ ਹੈ ਉਹਦਾ ਅਸੀਂ ਲੋਕਾਂ ਨੂੰ ਤਿਆਰ ਕਰਕੇ ਉਹਦਾ ਮੂੰਹ ਹੈ ਜਿਹੜਾ ਸਾਡਾ ਇਧਰ ਨੂੰ ਹੋਊਗਾ। ਇਸ ਕਰਕੇ ਮੈਂ ਸਾਰੇ ਪੂਰੇ ਤੁਹਾਡੇ ਮਾਧਿਅਮ ਰਾਹੀਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਜਿਵੇਂ ਸਾਡੇ ਤੁਸੀਂ ਇਸ ਦੋਨਾਂ ਫੋਰਮਾਂ ਦੇ ਦਿੱਤੇ ਪ੍ਰੋਗਰਾਮ ਦੀ ਹਮਾਇਤ ਕੀਤੀ ਹੈ, ਮੰਨ ਲਓ ਜਿਵੇਂ ਚਾਰ ਜਨਵਰੀ ਨੂੰ ਪੂਰੇ ਭਾਰਤ 'ਚ ਸਾਡੇ ਇਸ ਮੋਰਚੇ ਦੀਆਂ ਤੁਸੀਂ ਮਜ਼ਬੂਤੀ ਲਈ ਘਰੋਂ ਨਿਕਲ ਕੇ ਇੱਥੇ ਆਏ ਹੋ, ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਸਾਰੇ ਕਾਰੋਬਾਰ ਬੰਦ ਰਹੇ। ਉਹਨਾਂ ਦਾ ਅਸੀਂ ਦੋਨੇ ਫੋਰਮਾਂ ਵੱਲੋਂ ਪੂਰਾ ਧੰਨਵਾਦ ਵੀ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਉਹਨਾਂ ਤੋਂ ਕਿ ਆਉਣ ਵਾਲੇ ਜਿਹੜੇ ਦਿੱਤੇ ਪ੍ਰੋਗਰਾਮ ਛੱਬੀ ਤਰੀਕ ਨੂੰ ਇਵੇਂ ਜ਼ਿਕਰ ਜਿੱਥੇ ਵੀ ਟਰੈਕਟਰ ਸਾਡੇ ਖੜਨਗੇ, ਉਹਨਾਂ ਦੇ ਨਾਲ ਆ ਕੇ ਉਹ ਹਾਜ਼ਰੀ ਲਵਾਉਣ। ਇਹ ਉਹਨਾਂ ਤੋਂ ਜਿੰਨੇ ਸਾਡੇ ਭਰਾਤਰੀ ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਸਾਨੂੰ ਲੈਟਰ ਹਮਾਇਤ 'ਚ ਦਿੱਤੇ ਨੇ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਮੰਗ ਤੇ ਬੈਠਾ ਹੈ, ਇਹ ਮੰਗ ਕੇਂਦਰ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਹੈ, ਲਾਗੂ ਕਰ ਲੈਣੀ ਚਾਹੀਦੀ ਹੈ। ਅਸੀਂ ਦੋਨੇ ਫੋਰਮ ਵੱਲੋਂ ਖਾਸ ਕਰਕੇ ਅੱਜ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਜਿਹੜਾ ਸਾਡਾ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਇੱਕ ਪੜਾਅ ਅਸੀਂ ਅੱਗੇ ਵਧੇ ਹਾਂ। ਮੈਂ ਇੱਕ ਪੜਾਅ ਦਾ ਮਤਲਬ ਕਿ ਸਰਕਾਰ ਨੇ ਜਿਹੜੇ ਦਰਵਾਜ਼ੇ ਬੰਦ ਸੀ, ਉਹ ਚੌਦਾਂ ਫਰਵਰੀ ਦੀ ਜਿਹੜੀ ਮੀਟਿੰਗ ਲੈਣ 'ਚ ਅਸੀਂ ਕਾਮਯਾਬ ਹੋਏ, ਇੱਕ ਪੜਾਅ ਅੱਗੇ ਤੁਰਿਆ, ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ।
ਆ ਸੜਕਾਂ ਵਾਲਾ ਕਲੀਅਰ ਕਰ ਦਿਓ, ਸੜਕਾਂ ਦੇ ਵਿਚਾਲੇ ਹੋਊਗੇ ਜਾਂ ਸਾਈਡਾਂ 'ਚ?
ਸਾਈਡਾਂ ਤੇ ਰੋਡ ਕੋਈ ਨਹੀਂ ਬੰਦ ਹੋਊਗਾ। ਪਹਿਲਾਂ ਬੋਲ ਲੈਣ ਤੋਂ ਫਿਰ ਜਵਾਬ ਦੇ ਦੇ। ਚਲੋ।
पत्रकार साथियों, काका सिंह कोटरा ने छब्बीस जनवरी, जो सोमवार को आने वाली छब्बीस जनवरी है, उसके लिए जो प्रोग्राम दिए हैं, पांच जगह हैं। सबसे पहले जो मॉल है, जो अदानी अंबानी या कॉरपोरेट घराने के मॉल हैं वो। दूसरा नंबर जो साइलोज हैं, जहां मंडियां तोड़ के उसमें नया तकनीक लेके आए साइलोज है। तीसरा जो उन सभी सरकारी तंत्रों को जो हमारे इस आंदोलन के साथ जुड़े हुए लोग हैं उनको दबाकर उनको रोकना चाहती है, उनके लिए कह रहे हैं। हमें पता चला है भी जो भी कलाकार हमारे, चाहे वो किसान के मजदूर के बच्चे हैं, हमारे बच्चे हैं, हमारे भाई हैं, इस चाहे पिछले आंदोलन में उन्होंने गीत गाए, सहयोग किया, अब भी कर रहे हैं, लेकिन सरकार और सरकारी तंत्र उनको डरा रहा है, क्योंकि वो लोग उनके कारोबार भी हैं, वो कारोबारी परिवारों से भी हैं, किसानी से मजदूरी से भी हैं, तो वो जो उनको डरा कर, चाहे ईडी की डराव हो चाहे एन आई ए की हो, उस अब भी डरा रहे हैं भी वो इसका सहयोग आंदोलन में उसका गाना ना गाएं या सहयोग ना करें। तो हम आपके Channel के माध्यम से संयुक्त किसान मोर्चा गैर राजनीतिक भारत और किसान मजदूर मोर्चा दोनों फर्मों की ओर से, विशेषकर जगजीत सिंह डल्लेवाल जी की ओर से ये चेतावनी देते हैं उन सरकारी तंत्रों को, उन डराने वाली एजेंसियों को, सरकारों को, वो हमारे भाई हैं, हमारे बच्चे हैं, चाहे कोई कलाकार है, चाहे कोई भी इस आंदोलन को कोई आकर ताकत देता है या इस आंदोलन के प्रति कोई गीत गाता है, अगर उनके खिलाफ कोई कार्रवाई हुई या उनके ऊपर कोई दबाव डाला गया, हम कतई सहन नहीं करेंगे। जिस भी हमारे सिंगर भाई पे, कलाकार भाई पे कोई कार्रवाई होती है तो दोनों मोर्चे चट्टान की तरह उसके साथ खड़े होंगे, उसको कोई कार्रवाई नहीं होने देंगे। और एक बात मैं और कह के भी, आज जो हमारा आंदोलन चल रहा है, तीन मोर्चे शंभू, खनौरी और रतनपुरा, एक सौ तैंतालीस दिन है और जगजीत सिंह डल्लेवाल जी के आमरण अनशन के आज छप्पनवां दिन है। इस जो आंदोलन में जो चौपन दिन तक चौपन दिन तक का जो वॉलंटियरों ने, जो हमारे युवा साथियों ने, चाहे हरियाणा, पंजाब, राजस्थान और साथ लगे इलाकों ने जो पहरा किया है, जो प्रशासन को उठाने में हमारे जगजीत सिंह डल्लेवाल को नाकाम रहा है, आपके Channel के माध्यम से उन सभी नौजवानों का भी, साथियों का मोर्चे की तरफ से, जगजीत सिंह डल्लेवाल की तरफ से धन्यवाद भी करते हैं। मैं सुखजीत सिंह हरदो झंडी से कहूंगा बात।
ਪੱਤਰਕਾਰ ਦੋਸਤੋ, ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਦਾ ਛਪੰਜਵਾਂ ਦਿਨ ਆ ਔਰ ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਜੀ ਸਿਰਫ ਮੈਡੀਕਲ ਏਡ ਤੇ ਨੇ। ਇਹ ਬੜੇ ਭਰਮ ਫੈਲਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ ਕਈ ਏਜੰਸੀਆਂ ਵੱਲੋਂ, ਕਈ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਵੱਲੋਂ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਜਿਹੜਾ ਤੋੜਤਾ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਲੀਅਰ ਕਰਨਾ ਚਾਹੁੰਦਾ ਕਿ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਛਪੰਜਵੇਂ ਦਿਨ ਦਾ ਜਾਰੀ ਆ। ਉਹ ਸਿਰਫ ਜਿਹੜੇ ਆ ਸਾਡੇ ਯੋਧਿਆਂ ਦੀ ਅਪੀਲ ਦੇ ਉੱਪਰ, ਸਾਡੇ ਕੇਡਰ ਦੀ ਅਪੀਲ ਦੇ ਉੱਪਰ, ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਅਪੀਲ ਦੇ ਉੱਪਰ ਸਿਰਫ ਮੈਡੀਕਲ ਏਡ ਲੈ ਰਹੇ ਨੇ ਤਾਂ ਕਿ ਚੌਦਾਂ ਜਨਵਰੀ ਵਾਲੀ ਮੀਟਿੰਗ ਦੇ ਵਿੱਚ ਉਹ ਤੰਦਰੁਸਤ ਹੋ ਕੇ ਹਾਜ਼ਰ ਹੋ ਸਕਣ ਔਰ ਆਪਣਾ ਪੱਖ ਪੇਸ਼ ਕਰ ਸਕਣ। ਸੋ ਜਿਹੜਾ ਪ੍ਰਚਾਰ ਚਲਾਇਆ ਜਾ ਰਿਹਾ ਪਿੰਡੋਂ ਪਿੰਡ ਕਈ ਏਜੰਸੀਆਂ ਵੱਲੋਂ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਖਤਮ ਕਰਤਾ, ਬਿਲਕੁਲ ਝੂਠ ਆ ਔਰ ਇਸ ਤੋਂ ਇਲਾਵਾ ਕੋਈ ਨਹੀਂ ਆ। ਮਰਨ ਵਰਤ ਜਿਹੜਾ ਵਾ ਲਗਾਤਾਰ ਡੱਲੇਵਾਲ ਜੀ ਦਾ ਐਮਐਸਪੀ ਗਰੰਟੀ ਕਾਨੂੰਨ ਸਮੇਤ ਬਾਰਾਂ ਮੰਗਾਂ ਜਿਹੜੀਆਂ ਸਾਡੀਆਂ ਹੋਰ ਨੇ ਉਹਨਾਂ ਨੂੰ ਲੈ ਕੇ ਚੱਲ ਰਿਹਾ, ਉਹ ਲਗਾਤਾਰ।
ਕਿ ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਜਲਦੀ ਤੰਦਰੁਸਤ ਹੋਣ ਤਾਂ ਜੋ ਗਰਾਊਂਡ ਦੇ ਉੱਪਰ ਵੀ ਤੇ ਟੇਬਲ ਦੇ ਉੱਪਰ ਵੀ ਮਜ਼ਬੂਤੀ ਨਾਲ ਲੜਿਆ ਜਾ ਸਕੇ। ਡੱਲੇਵਾਲ ਸਾਹਿਬ ਨੂੰ ਅਹ, ਖਾਣਾ ਪੀਣਾ ਲੈ ਲੈਣਾ ਚਾਹੀਦਾ।
ਦੇਖੋ, ਬੜੀ ਵਧੀਆ ਗੱਲ ਆ। ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ, ਹਿੰਦੁਸਤਾਨ ਦੀਆਂ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ, ਉਹ ਬੁੱਧੀਜੀਵੀ ਵਰਗ ਜਾਂ ਹੋਰਨਾਂ ਵੱਲੋਂ ਵੀ, ਈਵਨ ਸਾਡੇ ਆਪਣੇ ਕੇਡਰ ਵੱਲੋਂ ਵੀ ਇਹ ਗੱਲ ਆਈ ਸੀ ਕਿ ਉਹਨਾਂ ਨੂੰ ਮਰਨ ਵਰਤ ਜਿਹੜਾ ਖਤਮ ਕਰ ਦੇਣਾ ਚਾਹੀਦਾ। ਕੱਲ ਪਰਸੋਂ ਜਿਹੜੀਆਂ ਮੀਟਿੰਗਾਂ ਚੱਲੀਆਂ ਨੇ, ਤਿੰਨ ਵਾਰੀ ਡੱਲੇਵਾਲ ਸਾਹਿਬ ਜੀ ਕੋਲ ਜਾਣਾ ਇਸੇ ਕਰਕੇ ਪਿਆ ਕਿ ਜਦੋਂ ਇਹ ਰਿਕੁਐਸਟ ਆਈ ਆ, ਉਹਦਾ ਵੀ ਧੰਨਵਾਦ ਕਰਦੇ ਆ, ਹੋਰ ਜਥੇਬੰਦੀ ਧੰਨਵਾਦ ਕਰਦੇ ਆ ਜਿਹੜਾ ਰਿਕੁਐਸਟ ਕਰਦੇ।